ਗੁਰਫਤਿਹ ਜੀ। ਦਾਸ ਬਾਬਾ ਨਾਇਬ ਸਿੰਘ, ਨਵਾਂ ਕਿਲ੍ਹਾ, ਫਰੀਦਕੋਟ। ਮੈਂ ਅੱਜ ਸੰਗਤਾਂ ਨਾਲ ਕੁਝ ਬਚਨ ਬਿਲਾਸ ਸਾਂਝੇ ਕਰਨੇ ਆ। ਉਹ ਬਚਨ ਬਿਲਾਸ ਖਾਲਸਾ ਜੀ ਇਸ ਪ੍ਰਕਾਰ ਆ। ਅਸੀਂ ਗੱਲ ਗੱਲ ਤੇ ਸਰਕਾਰਾਂ ਨੂੰ ਕੋਸਦੇ ਆ, ਸਾਡੇ ਨਾਲ ਧੱਕਾ ਕਰਦੀ ਆ, ਨਜਾਇਜ਼ ਐਨਐਸਏ ਲਾਤੀ, ਸਾਡੇ ਮੁੰਡਿਆਂ ਨੂੰ ਸ਼ਹੀਦ ਕਰੀ ਜਾਂਦੇ ਆ। ਇਹਨਾਂ ਨੂੰ ਕੋਸਣ ਦੇ ਬਜਾਏ ਸਰਕਾਰਾਂ ਨੂੰ ਅਸੀਂ ਆਪ ਨੂੰ ਆਪ ਤਿਆਰ ਕਰੀਏ। ਜਦੋਂ ਦੁਨੀਆ ਸਾਜੀ ਆ, ਸਰਕਾਰਾਂ ਜ਼ੁਲਮ ਕਰਦੀਆਂ ਰਹੀਆਂ ਤੇ ਸਰਦਾਰ ਜ਼ੁਲਮ ਝੱਲਦੇ ਰਹੇ ਆ। ਇਹ ਕੋਈ ਨਵੀਂ ਗੱਲ ਨਹੀਂ ਗੀ। ਜਦੋਂ ਦੀ ਦੁਨੀਆ ਸਾਜੀ ਉਦੋਂ ਦਾ ਹੀ ਚੱਲਦਾ, ਜਿਹੜਾ ਜ਼ੋਰਾਵਰ ਹੁੰਦਾ ਉਹ ਮਾੜੇ ਤੇ ਉਹਨਾਂ ਨੇ ਬਹੁਤ ਤਸ਼ੱਦਦ ਕਰਨੇ ਹੁੰਦੇ ਆ। ਸਰਕਾਰ ਕਹਿੰਦੇ ਇਸ ਚੀਜ਼ ਨੂੰ ਆ, ਮਾੜੇ ਤੇ ਜ਼ੁਲਮ ਕਰਨਾ, ਮਾੜੇ ਤੋਂ ਧੱਕੇ ਨਾਲ ਕੰਮ ਕਰਾਉਣਾ, ਉਹਦੀ ਕਮਾਈ ਦਾ ਬਹੁਤ ਵੱਡਾ ਹਿੱਸਾ ਆਪ ਖਾਣਾ, ਉਹਨਾਂ ਨੂੰ ਸਰਕਾਰ ਬੋਲਦੇ। ਖਾਲਸਾ ਜੀ, ਜੇ ਕੋਈ ਆਪਣਾ ਹੱਕ ਮੰਗਣਾ ਚਾਹਵੇ, ਉਹਨੂੰ ਬਹੁਤ ਹੀ ਘਟੀਆ ਸ਼ਬਦਾਂ ਨਾਲ ਸੰਬੋਧਨ ਕਰਦੇ ਆ, ਜਿਹੜੇ ਕਿ ਅਸੀਂ ਮੈਂ ਆਪਣੇ ਮੁਖ ਚੋਂ ਕਹਿਣੇ ਨਹੀਂ ਚਾਹੁੰਦਾ। ਇਹ ਸਰਕਾਰਾਂ ਦੇ ਕੰਮ ਹੁੰਦੇ ਆ। ਬਾਗੀ ਕਹਿ ਦੇਣਾ, ਦਾਗੀ ਕਹਿ ਦੇਣਾ, ਅੱਤਵਾਦੀ ਕਹਿ ਦੇਣਾ, ਦਹਿਸ਼ਤ ਪਸੰਦ, ਖੁਦਗਰਜ, ਲੁਟੇਰੇ, ਠੱਗ, ਗੈਂਗਸਟਰ, ਬਹੁਤ ਸਾਰੇ ਨਾਂ ਸਾਡੇ ਸਿੱਖਾਂ ਨੂੰ ਦਿੱਤੇ ਗਏ ਆ। ਖਾਲਸਾ ਜੀ, ਹੱਥ ਬੰਨ੍ਹ ਕੇ ਬੇਨਤੀ, ਸਰਕਾਰਾਂ ਇਸ ਇਸੇ ਤਰ੍ਹਾਂ ਕਰਦੀਆਂ ਆਉਂਦੀਆਂ, ਆਪਾਂ ਇਹਨਾਂ ਦੇ ਤਸ਼ੱਦਦ ਝੱਲਨੇ ਆ। ਇਹਨਾਂ ਨੂੰ ਤਸ਼ੱਦਦਾਂ ਨੂੰ ਨਾ ਝੱਲਦੇ ਹੋਏ ਅਸੀਂ ਬਹੁਤ ਹੀ ਸੰਜੀਦਗੀ ਨਿਗਾਹ ਨਾਲ ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਅਸੀਂ ਆਪਦੇ ਹੱਕ ਪਛਾਣਨੇ ਆ, ਅਸੀਂ ਆਪਣੇ ਹੱਕ ਦੀ ਗੱਲ ਕਰਨੀ ਆ, ਅਸੀਂ ਆਪਦੇ ਫਿਰਕੇ ਦੀ ਗੱਲ ਕਰਨੀ, ਅਸੀਂ ਆਪਦੇ ਜਾਤ ਦੀ ਗੱਲ ਕਰਨੀ ਆ, ਅਸੀਂ ਆਪਦੇ ਧਰਮ ਦੀ ਗੱਲ ਕਰਨੀ ਆ। ਅਸੀਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਅਸੀਂ ਸਿੱਖ ਧਰਮ ਦੀ ਗੱਲ ਕਰਨੀ ਆ। ਜਾਤ ਇੱਕ ਮਜ਼ਹਬ ਆ, ਉਹ ਮਜ਼ਹਬ ਦਾ ਇੱਕ ਬਹੁਤ ਵੱਡਾ ਰਿਕਾਰਡ ਕਾਇਮ ਕੀਤਾ ਸੀ ਕਿ ਅਸੀਂ ਝੰਡੇ ਹੇਠਲੇ ਆ। ਉਹ ਸਾਨੂੰ ਜਿਹੜਾ ਝੰਡੇ ਹੇਠਲਾ ਸ਼ਬਦ ਹੈ, ਇੱਕ ਬਹੁਤ ਹੀ ਘਿਨਾਉਣੇ ਸ਼ਬਦਾਂ ਨਾਲ ਸੰਬੋਧਨ ਕਰਨ ਲੱਗ ਪਏ। ਝੰਡੇ ਹੇਠ ਦਾ ਮਤਲਬ ਸੀ ਇਹ ਇੱਕ ਬਹੁਤ ਹੀ ਵੱਡਾ ਸੰਗਠਨ, ਸਿੱਖ ਸੰਗਤ ਇਕੱਠੀ ਹੋ ਕੇ ਜੋ ਫੈਸਲੇ ਕਰ ਲੈਂਦੀ ਸੀ, ਉਹ ਫੈਸਲੇ ਦੇ ਅਟੱਲ ਰਹਿੰਦੇ ਸੀ, ਉਹਨੂੰ ਕਹਿੰਦੇ ਸੀ ਝੰਡੇ ਹੇਠਲਾ। ਅੱਜ ਕੱਲ੍ਹ ਜੇ ਨੂੰ ਘਟੀਆ ਸ਼ਬਦ ਕਹਿਣਾ ਹੋਵੇ, ਉਹਨੂੰ ਕਹਿੰਦੇ ਝੰਡੇ ਹੇਠਲਾ। ਦੂਜੀ ਗੱਲ ਰਹੀ ਮਜ਼੍ਹਬੀ ਸਿੱਖਾਂ ਦੀ, ਮਜ਼ਹਬ ਵਿੱਚ ਪੱਕੇ ਮਜ਼ਹਬ ਵਿੱਚ ਪੱਕੇ ਰਹਿਣਾ, ਉਹਨੂੰ ਮਜ਼ਹਬੀ ਸਿੱਖ ਬੋਲਿਆ ਗਿਆ। ਇਹ ਕਿਸੇ ਗਰੀਬ ਜਾਤੀ ਦਾ ਸ਼ਬਦ ਨਹੀਂ ਗਾ ਇਹ ਵੀ ਉਹ ਮਜ਼ਹਬੀ ਸਿੱਖ ਆ। ਯਾਰ, ਇੱਕ ਮਾਣ ਵਾਲਾ ਸ਼ਬਦ ਆ ਮਜ਼ਹਬੀ ਸਿੱਖ। ਅਸੀਂ ਜਿਹੜੇ ਐਸੀ ਭਾਈਚਾਰੇ ਆ, ਅਸੀਂ ਉਹਨਾਂ ਦੇ ਇਹਨੂੰ ਸ਼ਬਦ ਨੂੰ ਢੁਕਵਾਂ ਰੱਖਦੇ ਆ। ਨਹੀਂ, ਚਾਹੇ ਉਹਦੇ 'ਚ ਕੋਈ ਮਿਸਤਰੀ ਸਿੰਘ ਆ, ਚਾਹੇ ਕੋਈ ਆਪਣਾ ਜੱਟ ਭਾਈ ਆ, ਚਾਹੇ ਕੋਈ ਐਸੀ ਭਾਈਚਾਰਾ, ਚਾਹੇ ਕੋਈ ਬੀਸੀ ਭਾਈਚਾਰਾ, ਸਾਰੇ ਆਪਾਂ ਉਹਦੇ ਇੱਕੇ ਹੀ ਸ਼ਬਦ ਵਿੱਚ ਪਰੋਏ ਜਾਣ ਵਾਲੀਆਂ ਧਰਮ ਮੰਡਲੀਆਂ, ਧਰਮ, ਇਹਨਾਂ ਨੂੰ ਗਾਂਹ ਅੱਗੇ ਲਿਜਾਣਾ, ਸੁਚੱਜੇ ਢੰਗ ਨਾਲ ਅੱਗੇ ਵਧਾਉਣਾ, ਉਹਦੇ ਵਾਸਤੇ ਸਾਡੇ ਚੰਗੇ ਪੈਰੋਕਾਰ, ਚੰਗੇ ਸਾਨੂੰ ਲੀਡਰ ਚਾਹੀਦੇ ਆ। ਕਹਿਣੇ ਤੇ ਕਥਨੀ ਦੇ, ਕਰਨੀ ਦੇ ਪੂਰੇ ਲੀਡਰ ਚਾਹੀਦੇ ਆ। ਇਹ ਨਹੀਂ ਵੀ ਥੋੜ੍ਹੇ ਜਿਹੇ ਕੰਮ ਪਿੱਛੇ ਵਿਕ ਜਾਣ। ਅੱਗੇ ਜੇ ਉਹਨਾਂ ਲੋਕਾਂ ਦੇ ਲੋਕ ਸ਼ਬਦ ਸੁਣਨ ਨੂੰ ਤਿਆਰ ਨਹੀਂ ਗੇ, ਤੇ ਉਹ ਵੀ ਸਾਡੇ ਸੰਸਾਰ ਤੇ ਹੋਏ ਆ ਯੋਧੇ, ਜਿਨ੍ਹਾਂ ਦੇ ਲੋਕ ਗੱਡੀਆਂ ਦੇ ਪਿੱਛੇ, ਗੱਡੀਆਂ ਦੇ ਅੱਗੇ, ਘਰਾਂ 'ਚ, ਡਰਾਇੰਗ ਰੂਮਾਂ 'ਚ ਅਸੀਂ ਉਹਨਾਂ ਦੀਆਂ ਤਸਵੀਰਾਂ ਮੁੱਲ ਲੈ ਲੈ ਲਾਉਣੇ ਆ। ਖਾਲਸਾ ਜੀ, ਉਹ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਉਹਨਾਂ ਦੇ ਬਹੁਤ ਹੀ ਪੂਜਨੀਕ ਸਾਥੀ ਬਾਬਾ ਠਾਰਾ ਸਿੰਘ, ਭਾਈ ਅਮਰੀਕ ਸਿੰਘ, ਜਨਰਲ ਸ਼ਬੇਗ ਸਿੰਘ ਅਤੇ ਬਹੁਤ ਸਾਰੇ ਹੋਰ ਸਾਡੇ ਸਿੰਘ ਜਿਹੜੇ ਪੋਟਿਆਂ ਦੇ ਗਿਣੇ ਜਾਣ ਵਾਲੇ ਯੋਧੇ ਸੂਰਮੇ, ਜਿਨ੍ਹਾਂ ਦੀ ਅੱਜ ਅਕਾਲ ਤਖਤ ਦੇ ਸਾਹਮਣੇ ਗੈਲਰੀ ਬਣੀ ਆ ਸ਼ਹੀਦਾਂ ਦੀ, ਸ਼ਹੀਦੀ ਗੈਲਰੀ। ਬਹੁਤ ਹੀ ਮਾਣ ਵਾਲੀ ਗੱਲ ਆ। ਇਸ ਇਸ ਗੈਲਰੀ ਦੇ ਪਥਰਿਆਏ ਅਸੀਂ ਬਾਬਾ ਹਰਨਾਮ ਸਿੰਘ ਧੁੰਮਾ ਜੀ ਨੂੰ, ਭਿੰਡਰਾਂ ਵਾਲਿਆਂ ਨੂੰ ਕੋਟਨ ਕੋਟ ਨਮਸਕਾਰ ਕਰਦੇ, ਜਿਨ੍ਹਾਂ ਨੇ ਐਡੀ ਹਿੰਮਤ ਮਾਰ ਕੇ ਉਹ ਸ਼ਹੀਦੀ ਗੈਲਰੀ ਤਿਆਰ ਕੀਤੀ ਆ। ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਬਾਬਾ ਧੁੰਮਾ ਜੀ ਨੂੰ। ਪਰ ਜਿਹੜਾ ਇੱਕ ਆ ਸ਼ਬਦ ਉਹਨਾਂ ਨੇ ਹੁਣ ਵਰਤਿਆ ਸੀ ਵੀ ਅਸੀਂ ਗੜਗੱਜ ਨੂੰ ਅਕਾਲ ਤਖਤ ਦੀ ਤਹਿਸੀਲ ਤੋਂ ਕੌਮ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ, ਉਹ ਵੀ ਉਹਨਾਂ ਦਾ ਸਟੈਂਡ ਬਿਲਕੁਲ ਸਹੀ ਸੀ। ਅਸੀਂ ਉਹਦੀ ਪ੍ਰੋੜਤਾ ਕਰਦੇ ਹਾਂ, ਉਹਨਾਂ ਦੇ ਨਾਲ ਖੜ੍ਹੇ ਹਾਂ। ਖਾਲਸਾ ਜੀ, ਤਿਆਰ ਹੋ ਜਾਓ ਦੋ ਹਜ਼ਾਰ ਸਤਾਈ ਦੀਆਂ ਆਉਣ ਵਾਲੀਆਂ ਵਿਧਾਨ ਸਭਾ ਇਲੈਕਸ਼ਨ, ਜਿਨ੍ਹਾਂ ਵਿੱਚ ਸਰਕਾਰੀ ਖਾਲਸਾ ਬਣਨ ਜਾ ਰਹੀ ਆ, ਖਾਲਸਾ ਰਾਜ ਬਣਨ ਜਾ ਰਿਹਾ। ਖਾਲਿਸਤਾਨ ਦਾ ਸ਼ਬਦ ਸਾਡੇ ਵਾਸਤੇ ਇਹ ਹਿੰਦੂ ਭਾਈਚਾਰੇ ਨੇ ਸਾਡੇ ਮੂੰਹ 'ਚ ਪਾਇਆ ਸੀ, ਪ੍ਰੈਸ ਨੇ ਸਾਡੇ ਮੂੰਹ 'ਚ ਸ਼ਬਦ ਪਾਇਆ ਸੀ, ਜਿਹੜਾ ਕਿ ਖਾਲਿਸਤਾਨ ਸ਼ਬਦ ਅਸੀਂ ਬਹੁਤ ਘੱਟ ਵਰਤਦੇ ਹਾਂ। ਕੁਛ ਲੀਡਰ ਹੈਗੇ ਸਾਡੇ, ਜਿਹੜੇ ਖਾਲਿਸਤਾਨ ਦਾ ਨਾਂ ਲੈ ਕੇ ਸਾਡੇ ਵਿੱਚ ਬਹੁਤ ਹੀ ਭੁਲੇਖੇ ਪਾਉਂਦੇ ਆ। ਅਸੀਂ ਖਾਲਸਾ ਰਾਜ ਦੇ ਹਾਮੀ ਆ। ਖਾਲਸਾ ਰਾਜ ਬਣਨਾ ਚਾਹੀਦਾ, ਖਾਲਸਾ ਰਾਜ ਹੋਣਾ ਚਾਹੀਦਾ। ਖਾਲਸਾ ਜੀ, ਅਸੀਂ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਵੀਰਾਂ ਨੂੰ, ਜਿੰਨੇ ਵੀ ਵੀਰਾਂ ਕੋਲੇ ਵੀਡੀਓ ਜਾਂਦੀ ਆ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਇਹਨੂੰ ਲਾਈਕ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਵੀ ਦੱਬ ਦਿਆ ਕਰੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਅਸੀਂ ਕੋਈ ਵੀਡੀਓ ਪਾਈਏ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜੇ। ਇੰਨੀਆਂ ਗੱਲਾਂ ਕਰਦੇ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।